ਕਿੱਥੋਂ ਲੱਭੋਗੇ ਆਗੂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ? ਇੱਥੇ ਤੇ ਲਾਸ਼ਾਂ ਤੇ ਸਿਆਸਤ ਆ, ਇੱਥੇ ਡੁੱਬੀਆਂ ਫਸਲਾਂ ਤੇ ਸਿਆਸਤ ਆ, ਇੱਥੇ ਆਏ ਹੜ੍ਹਾਂ ਤੇ ਸਿਆਸਤ ਆ, ਇੱਥੇ ਪਾਟੇ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਉੱਤੇ ਸਿਆਸਤ ਆ। ਇੱਕੋ ਇੱਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਆ ਜਿਹਨੇ ਆਪਣੇ ਬਲ ਬੂਤੇ ਤੇ ਲੋਕਾਂ ਦੇ ਦਿਲ ਜਿੱਤ ਕੇ ਵਿਖਾਏ ਤੇ ਦਿਲਾਂ 'ਚ ਇਹੋ ਜਿਹਾ ਵੜਿਆ, ਇਹੋ ਜਿਹਾ ਵੜਿਆ, ਅੱਜ ਸ਼ੇਰੇ ਪੰਜਾਬ ਨੂੰ ਦਿਲਾਂ 'ਚੋਂ ਕੱਢਣਾ ਬਹੁਤ ਔਖਾ ਹੈ। ਇੱਕ ਝਾਕੀ ਤੁਹਾਨੂੰ ਵਿਖਾਉਣ ਲੱਗਾ ਉਹਦੇ ਜੀਵਨ ਵਿੱਚੋਂ, ਤੁਹਾਨੂੰ ਸਮਝ ਲੱਗੂਗੀ ਸ਼ੇਰੇ ਪੰਜਾਬ ਦਾ ਸਟੈਂਡਰਡ ਕੀ ਆ। ਇੱਕ ਦਿਨ ਬੈਠਾ, ਇੱਕ ਬੰਦਾ ਆਇਆ। ਉਹ ਬੰਦਾ ਸ਼ੇਰੇ ਪੰਜਾਬ ਨੂੰ ਬੜੇ ਧਿਆਨ ਨਾਲ ਵੇਖਦਾ। ਮਹਾਰਾਜਾ ਰਣਜੀਤ ਸਿੰਘ ਦੇ ਡੌਲੇ ਦੇ ਉੱਤੇ ਕੋਹੇ ਨੂਰ ਹੀਰਾ ਬੱਝਾ ਹੈ। ਦੁਨੀਆ ਦਾ ਸਭ ਤੋਂ ਮਹਿੰਗਾ ਹੀਰਾ ਕੋਹੇ ਨੂਰ ਸ਼ੇਰੇ ਪੰਜਾਬ ਦੇ ਡੌਲੇ ਤੇ ਬੱਝਾ ਹੈ। ਉਸ ਬੰਦੇ ਨੇ ਆ ਕੇ ਆਖਿਆ, ਸ਼ੇਰੇ ਪੰਜਾਬ, ਹੀਰਾ ਗਲਤ ਥਾਂ ਤੇ ਬੰਨਿਆ। ਸ਼ੇਰੇ ਪੰਜਾਬ ਕਹਿੰਦਾ, ਕਿਉਂ? ਉਹ ਕਹਿੰਦਾ, ਜੀ ਹੀਰਾ ਪੱਗ ਤੇ ਬੰਨੀ ਦਾ, ਇੱਥੇ ਮੱਥੇ ਤੇ ਬੰਨੀ ਦਾ, ਕਰਾਊਨ ਦੇ ਵਿੱਚ ਬੰਨੀ ਦਾ, ਤਾਜ ਵਿੱਚ ਬੰਨੀ ਦਾ ਹੈ। ਹੁਣ ਲੀਡਰ ਹੋਵੇ ਤੁਹਾਡਾ ਸ਼ੇਰੇ ਪੰਜਾਬ ਵਰਗਾ, ਹਾਜ਼ਰ ਜਵਾਬੀ ਵੇਖਿਓ, ਕਹਿੰਦਾ, ਸੱਜਣਾ, ਜਿਨ੍ਹਾਂ ਨੇ ਮੱਥੇ ਰਗੜ ਰਗੜ ਕੇ ਲਿਆ ਹੋਊਗਾ ਉਹ ਤੇ ਬੰਨਣਗੇ ਮੱਥਿਆਂ ਉੱਤੇ, ਪੁੱਤ ਅਸੀਂ ਤੇ ਡੌਲਿਆਂ ਦੇ ਜ਼ੋਰ ਨਾਲ ਲੈ ਕੇ ਵਿਖਾਇਆ, ਡੌਲਿਆਂ ਤੇ ਬੰਨ ਕੇ ਵਿਖਾਵਾਂਗੇ, ਕੋਈ ਲਾ ਕੇ ਵਿਖਾ ਦੇਵੇ ਸਾਡੇ। ਆ ਲੀਡਰਸ਼ਿਪ ਹੈ ਤੁਹਾਡੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰੂਪ ਅੰਦਰ। ਦੁਨੀਆ ਨੂੰ ਜਿੱਤਣ ਵਾਲੇ ਅੰਗਰੇਜ਼, ਆਹ ਗੱਲ ਤੁਹਾਡੇ ਲਈ ਨਵੀਂ ਹੋਊਗੀ, ਤੁਸੀਂ ਮੰਨਦੇ ਹੋ ਜਿਨ੍ਹਾਂ ਅੰਗਰੇਜ਼ਾਂ ਨੇ ਪੂਰੀ ਦੁਨੀਆ ਜਿੱਤੀ ਹੋਵੇ ਕਿਸੇ ਟਾਈਮ, ਜਦਣ ਤੁਹਾਡੇ ਸ਼ੇਰੇ ਪੰਜਾਬ ਦਾ ਰਾਜ ਭਾਗ ਸੀ ਨਾ, ਉਦੋਂ ਸ਼ੇਰੇ ਪੰਜਾਬ ਨੂੰ ਚਿੱਠੀ ਲਿਖਦੇ ਹੁੰਦੇ ਸੀ, ਮਹਾਰਾਜਾ ਰਣਜੀਤ ਸਿੰਘ ਬਹਿ ਸਾਡੇ ਨਾਲ ਕਿਸੇ ਮੁੱਦੇ ਤੇ ਬਹਿ ਕੇ ਤੇ ਆਪਾਂ ਕੋਈ ਗੱਲਬਾਤ ਕਰੀਏ ਸੁਲ੍ਹਾ ਦੀ। ਅਠਾਰਾਂ ਸੌ ਨੌ ਦੀ ਗੱਲ ਆਏ। ਹੁਣ ਅੰਗਰੇਜ਼ਾਂ ਨੂੰ ਕੌਣ ਕਵੇ ਵੀ ਸਾਡੇ ਨਾਲ ਸੁਲ੍ਹਾ ਕਰ ਲਾ? ਜੁੱਤੀ ਦੇ ਜ਼ੋਰ ਨਾਲ ਅੰਗਰੇਜ਼ਾਂ ਨੇ ਸਾਰਾ ਕੁਝ ਜਿੱਤਿਆ। ਸੁਲ੍ਹਾ ਭਲਾ ਕਿੰਨਾ ਨਾਲ ਕਰੀਦੀ ਆ? ਜਿਹੜੇ ਮੈਦਾਨੇ ਜੰਗ 'ਚ ਵੀ ਤਗੜੇ ਹੋਣ। ਜਿਨ੍ਹਾਂ ਨੂੰ ਲੜਨਾ ਨਹੀਂ ਆਉਂਦਾ ਉਹਨਾਂ ਨਾਲ ਸੁਲ੍ਹਾ ਕੌਣ ਕਰਦਾ? ਸਾਡੀ ਕਿਸੇ ਨਾਲ ਲੜਾਈ ਹੋ ਜੇ ਹਾਂ, ਜੇ ਤੇ ਅਗਲੇ ਹੁਣ ਬਰਾਬਰ ਦੀਆਂ ਨਾਸਾਂ ਭੰਨਣ ਵਾਲੇ, ਤੇ ਫਿਰ ਤੇ ਬੰਦੇ ਪਾ ਕੇ ਆਖੀ ਦੇਣਾ ਯਾਰ ਸੁਲ੍ਹਾ ਕਰਾ ਦਿਓ ਸਾਡੀ, ਪਤਾ ਤਗੜੇ ਆ। ਤੇ ਜੇ ਹੋਏ ਮਾੜੇ ਮਾਤੜ ਤੇ ਕਦੀ ਉਹ ਚੌਂਕ 'ਚ ਕੁੱਟਾਂਗੇ, ਕਦੀ ਉਹ ਚੌਂਕ 'ਚ ਕੁੱਟਾਂਗੇ। ਜਿਨ੍ਹਾਂ ਦੀ ਡਾਂਗ 'ਚ ਜ਼ੋਰ ਆ, ਸੁਲ੍ਹਾ ਉਹਨਾਂ ਨਾਲ ਕਰੀਦੀ ਆ, ਮਾੜੇ ਬੰਦੇ ਨਾਲ ਤੇ ਬਹਿ ਕੇ ਸੁਲ੍ਹਾ ਵੀ ਕੋਈ ਨਹੀਂ ਕਰਦਾ। ਸ਼ੇਰੇ ਪੰਜਾਬ ਦੀ ਡਾਂਗ 'ਚ ਜ਼ੋਰ ਕਿੰਨਾ ਹੋਊਗਾ ਕਿ ਦੁਨੀਆ ਜਿੱਤਣ ਵਾਲੇ ਅੰਗਰੇਜ਼ ਕਦੀ ਤਰਲੇ ਕੱਢਦੇ ਹੁੰਦੇ ਸੀ, ਮਹਾਰਾਜਾ ਰਣਜੀਤ ਸਿੰਘ ਸਾਡੇ ਨਾਲ ਬਹਿ ਕੇ ਸੁਲ੍ਹਾ ਕਰ ਲਾ, ਸਾਡੇ ਨਾਲ ਬਹਿ ਕੇ ਕੋਈ ਗੱਲ ਤੇ ਕਰ, ਸਾਡੇ ਨਾਲ ਬਹਿ ਤੇ ਸਹੀ। ਲੀਡਰਾਂ ਦੇ ਪੱਲੇ ਕੱਖ ਹੋਣਾ ਚਾਹੀਦਾ, ਰਾਜ ਭਾਗ ਝੁਕਦਾ ਕਿਉਂ ਨਹੀਂ? ਉਦਾਹਰਨ ਦੇ ਕੇ ਤੁਰਨ ਲੱਗਾ ਜੇ, ਝੱਲ ਲਿਓ ਥੋੜਾ ਜਿਹਾ। ਬਾਬਾ ਬਘੇਲ ਸਿੰਘ ਝਬਾਲੀਆ, ਆਓ ਜਿਨ੍ਹਾਂ ਦਿੱਲੀ ਜਿੱਤੀ ਸੀ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ, ਜਦੋਂ ਇਹਨਾਂ ਨੇ ਦਿੱਲੀ ਜਿੱਤੀ ਨਾ, ਤੇ ਦਿੱਲੀ ਜਿੱਤ ਕੇ ਵਾਪਸ ਆਉਣ ਲੱਗੇ ਤੇ ਹਿੰਦੁਸਤਾਨ ਦੇ ਬਾਦਸ਼ਾਹ ਨੇ ਸੁਣਾ ਘੱਲਿਆ ਬਾਬੇ ਬਘੇਲ ਸਿੰਘ ਹੁਣਾਂ ਨੂੰ, ਸਰਦਾਰੋ ਤੁਸੀਂ ਦਿੱਲੀ ਆਏ, ਦਿੱਲੀ ਜਿੱਤ ਲਈ, ਪਰ ਮੇਰੇ ਮੱਥੇ ਹੀ ਨਹੀਂ ਲੱਗੇ। ਮੇਰਾ ਜੀ ਕਰਦਾ ਮੈਨੂੰ ਜਾਣ ਲੱਗਿਆ ਇੱਕ ਵਾਰੀ ਮਿਲ ਕੇ ਜਾਓ, ਇੱਥੋਂ ਤੁਹਾਨੂੰ ਬੜਾ ਕੁਝ ਸਿੱਖਣ ਨੂੰ ਮਿਲ ਜਾਣਾ ਜੇ। ਬਾਦਸ਼ਾਹ ਸਿੱਖਾਂ ਸਰਦਾਰਾਂ ਨੂੰ ਕਹਿੰਦਾ, ਸਿੱਖੋ ਇੱਕ ਵਾਰੀ ਮੈਨੂੰ ਮਿਲ ਕੇ ਜਾਓ, ਮੇਰੇ ਮੱਥੇ ਲਾ ਕੇ ਜਾਓ। ਤੇ ਬਾਬੇ ਬਘੇਲ ਸਿੰਘ ਨੇ ਜਵਾਬ ਪਤਾ ਕੀ ਦਿੱਤਾ? ਕਹਿੰਦਾ, ਬਾਦਸ਼ਾਹ ਤੇਰੀ ਸਾਡੀ ਬਹੁਤੀ ਬਣਨੀ ਨਹੀਂ। ਕਹਿੰਦਾ ਕਿਉਂ? ਕਹਿੰਦਾ ਤੇਰੇ ਦਰਬਾਰ 'ਚ ਆਉਣ ਵਾਸਤੇ ਤਿੰਨ ਕੰਮ ਜ਼ਰੂਰੀ ਆ ਤੇ ਅਸੀਂ ਤਿੰਨੇ ਨਹੀਂ ਕਰਨੇ। ਬਾਦਸ਼ਾਹ ਕਹਿੰਦਾ ਕਿਹੜੇ? ਕਹਿੰਦਾ ਪਹਿਲੀ ਤੇ ਗੱਲ, ਤੇਰੇ ਦਰਬਾਰ ਵਿੱਚ ਨਿਹੱਥੇ ਆਉਣਾ ਪੈਂਦਾ ਵਾ, ਸ਼ਸਤਰ ਬਾਹਰ ਜਮ੍ਹਾਂ ਕਰਾਉਣੇ ਪੈਂਦੇ ਆ। ਇਹ ਸ਼ਸਤਰ ਸਾਡੇ ਪੀਰ ਆ, ਜੇ ਆਵਾਂਗੇ ਕਿਰਪਾਨਾਂ ਸਜਾ ਕੇ ਆਵਾਂਗੇ, ਤੀਰ ਕਮਾਨ ਲੈ ਕੇ ਆਵਾਂਗੇ, ਭੱਥੇ ਭਰ ਕੇ ਲਿਆਵਾਂਗੇ, ਸੀਸ ਉੱਤੇ ਚੱਕਰ ਸਜਾ ਕੇ ਆਵਾਂਗੇ, ਜੇ ਪਰਵਾਨਿਆਂ ਤੇ ਗੱਲ ਕਰ। ਬਾਦਸ਼ਾਹ ਕਹਿੰਦਾ ਸਿੱਖੋ ਮੈਂ ਤੁਹਾਨੂੰ ਮਿਲਣਾ ਮਿਲਣਾ, ਜਾਓ ਸ਼ਸਤਰ ਸਜਾ ਕੇ ਆ ਜਾਓ। ਦੂਜੀ ਗੱਲ, ਬਾਬਾ ਬਘੇਲ ਸਿੰਘ ਕਹਿੰਦਾ ਜਦੋਂ ਤੁਹਾਡੇ ਦਰਬਾਰ ਚ ਆਉਣਾ ਪੈਂਦਾ ਵਾ ਉਦੋਂ ਪੈਦਲ ਤੁਰ ਕੇ ਆਉਣਾ ਪੈਂਦਾ ਵਾ। ਅਸੀਂ ਅਕਾਲ ਪੁਰਖ ਪਰਮਾਤਮਾ ਦੇ ਸਜਾਏ ਸਰਦਾਰ ਆ, ਬਾਦਸ਼ਾਹ ਘੋੜਿਆਂ ਤੇ ਚੜ੍ਹ ਕੇ ਆਵਾਂਗੇ, ਜੇ ਮਨਜ਼ੂਰ ਆ ਤੇ ਗੱਲ ਕਰ ਅਸੀਂ ਆਉਨੇ ਆ, ਆਵਾਂਗੇ ਘੋੜਿਆਂ ਤੇ ਚੜ੍ਹ ਕੇ। ਦਿੱਲੀ ਦਾ ਬਾਦਸ਼ਾਹ ਸ਼ਾਹ ਆਲਮ ਪਹਿਲੀ ਵਾਰੀ ਮੰਨਿਆ ਹਿਸਟਰੀ 'ਚ, ਕਹਿੰਦਾ ਤੁਸੀਂ ਸ਼ਸਤਰ ਸਜਾ ਕੇ ਆਓਗੇ, ਘੋੜਿਆਂ ਤੇ ਚੜ੍ਹ ਕੇ ਆਓਗੇ। ਤੇ ਤੀਜੀ ਗੱਲ ਦੱਸੋ। ਹੁਣ ਬਾਬਾ ਬਘੇਲ ਸਿੰਘ ਤੀਜੀ ਗੱਲ ਦੱਸਣ ਲੱਗਾ ਜੀ। ਉਹ ਕਹਿੰਦਾ ਬਾਦਸ਼ਾਹ ਤੇਰੇ ਦਰਬਾਰ ਦਾ ਇੱਕ ਨਿਯਮ ਆ ਕਿ ਜਿਹੜਾ ਬੰਦਾ ਤੇਰੇ ਦਰਬਾਰ ਵਿੱਚ ਆਉਂਦਾ ਵਾ ਉਹਨੂੰ ਸੱਤ ਵਾਰੀ ਝੁੱਕ ਕੇ ਐਦਾਂ ਸਲਾਮ ਕਰਨੀ ਪੈਂਦੀ, ਸੱਤ ਵਾਰ, ਸੱਤ ਵਾਰ। ਹੋਵੇਂਗਾ ਤੂੰ ਬਾਦਸ਼ਾਹ, ਸਾਨੂੰ ਪਰਵਾਹ ਕੋਈ ਨਹੀਂ, ਪਰ ਆ ਸਿਰ ਹਮੇਸ਼ਾ ਸੱਚੇ ਪਾਤਸ਼ਾਹ ਅੱਗੇ ਝੁਕਿਆ ਹੀ ਨਾ ਤੇ ਪੱਚੂ ਅਸੀਂ ਸਿਰ ਝੁਕਾਉਣਾ ਹੀ, ਤੇ ਜੇ ਸਾਡੇ ਅੱਗੇ ਉਦਾਂ ਹੀ ਕਰ ਬੈਠੋ ਕਦੇ ਭੁੱਲ ਭੁਲੇਖੇ, ਕਿਉਂਕਿ ਤੈਨੂੰ ਆਦਤ ਪਈ ਆ ਹਰ ਇੱਕ ਨੂੰ ਹੱਥ ਖੜਾ ਕਰਕੇ ਅਸ਼ੀਰਵਾਦ ਦੇਣ ਦੀ, ਅਸੀਂ ਝੁਕੀਏ ਨਾ ਝੁਕੀਏ, ਕਦੇ ਭੁਲੇਖੇ ਨਾਲ ਵੀ ਹੱਥ ਚੁੱਕ ਬੈਠੋ, ਬਾਦਸ਼ਾਹ ਗੁੱਟ ਝਾੜ ਦਿਆ, ਇੱਕ ਮਿੰਟ ਲਾਵਾਂਗੇ ਤੇਰਾ ਹੈ, ਮਨਜ਼ੂਰ ਆ ਤੇ ਗੱਲ ਕਰ। ਇਹ ਪਹਿਲੀ ਵਾਰ ਹੋਇਆ ਹਿਸਟਰੀ ਵਿੱਚ ਦਿੱਲੀ ਸਾਹਮਣੇ ਖਲੋਤੀ ਸੀ ਤੇ ਪੰਜਾਬ ਦੀ ਲੀਡਰਸ਼ਿਪ ਸ਼ਸਤਰ ਸਜਾ ਕੇ ਘੋੜਿਆਂ ਤੇ ਚੜ੍ਹ ਕੇ ਬਿਨਾਂ ਸਜਦਾ ਕੀਤੇ ਬਾਦਸ਼ਾਹ ਦੇ ਦਰਬਾਰ ਵਿੱਚ ਗਈ ਸੀ। ਅੱਜ ਮਾਰੋ ਹਾਂ ਝਾਤੀ, ਜਿਹੜਾ ਮਰਜ਼ੀ ਆ ਜੇ, ਜਿੰਨਾ ਚਿਰ ਦਿੱਲੀ ਦੀਆਂ ਬੁੱਤੀਆਂ ਨਹੀਂ ਕਰ ਲੈਂਦੇ ਓਨਾ ਚਿਰ ਉਹਨਾਂ ਨੂੰ ਪਾਣੀ ਨਹੀਂ ਲੰਘਦਾ। ਦਲਾਲੀ ਤੇ ਦਿੱਲੀ ਦੀ ਕਰਨੀ ਪੈਣ ਡਈ ਨਾ। ਇਹ ਪੰਜਾਬ ਹੈ ਜਿਹੜਾ ਝੁਕਿਆ ਨਹੀਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਨੂੰ ਆਖਿਆ ਮੇਰੇ ਨਾਲ ਬਹੋ, ਬਹਿ ਕੇ ਗੱਲ ਕਰੋ ਜਿਹੜੀ ਕਰਨੀ ਆ। ਅੱਜ ਸ਼ੇਰੇ ਪੰਜਾਬ ਬੈਠਾ, ਸ਼ੇਰੇ ਪੰਜਾਬ ਨੂੰ ਇੱਕ ਸਰਦਾਰ ਨੇ ਆ ਕੇ ਆਖਿਆ, ਸ਼ੇਰੇ ਪੰਜਾਬ ਖਬਰ ਬੜੀ ਮਾੜੀ ਮੈਂ ਲੈ ਕੇ ਆਇਆ। ਮਹਾਰਾਜਾ ਰਣਜੀਤ ਸਿੰਘ ਕਹਿੰਦਾ ਕੀ?
ਉਹ ਕਹਿੰਦਾ ਕਿ ਮੁਲਤਾਨ ਵਿੱਚ ਸਿੱਖ ਕੌਮ ਦੀ ਹਾਰ ਹੋ ਰਹੀ ਆ ਛੇਆਂ ਮਹੀਨਿਆਂ 'ਚ, ਹਾਰ ਏਡੀ ਵੱਡੀ ਹੋ ਗਈ ਆ, ਸ਼ੇਰੇ ਪੰਜਾਬ ਨਾ ਗਾਂਹ ਜੋਗੇ ਰਹੇ ਆ ਨਾ ਪਛਾਂ ਜੋਗੇ ਰਹੇ ਆ। ਜੇ ਭੱਜਦੇ ਆ ਲੋਕਾਂ ਨੇ ਟਿਚਰਾਂ ਕਰ ਕਰ ਮਾਰ ਦੇਣਾ, ਤੇ ਜੇ ਉੱਥੇ ਖਲੋਨੇ ਆ ਤੇ ਭੰਗ ਦੇ ਪਹਾੜੇ ਮੁੰਡੇ ਮਰਵਾਵਾਂਗੇ। ਕਰਨਾ ਕੀ ਆ? ਪੰਜਾਬੀਆਂ ਦਾ ਬਾਦਸ਼ਾਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉੱਠਿਆ, ਕਹਿੰਦਾ ਮੇਰਾ ਘੋੜਾ ਤਿਆਰ ਕਰੋ। ਘੋੜਾ ਤਿਆਰ ਹੋਇਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਸ ਘੋੜੇ ਤੇ ਸਵਾਰ ਹੋਇਆ। ਸਰਦਾਰਾਂ ਨੇ ਅੱਗੇ ਹੋ ਕੇ ਆਖਿਆ, ਸ਼ੇਰੇ ਪੰਜਾਬ ਚੱਲਿਆ ਕਿੱਥੇ ਐ? ਤੂੰ ਆਪ ਚੱਲਿਆ ਮੁਲਤਾਨ? ਕਹਿੰਦਾ ਨਹੀਂ, ਜਦੋਂ ਮੇਰੀ ਸੋਚ ਦੇ ਘੋੜੇ ਬੰਦ ਹੋ ਜਾਣ, ਜਦੋਂ ਮੇਰੀ ਅਕਲ ਤੇ ਸਿਆਣਪ ਬੰਦ ਹੋ ਜਾਵੇ, ਜਦੋਂ ਮੇਰੀ ਬਾਦਸ਼ਾਹੀ ਜਵਾਬ ਦੇ ਜਾਵੇ, ਮੇਰੀਆਂ ਤੋਪਾਂ ਤੇ ਬੰਦੂਕਾਂ ਜਵਾਬ ਦੇ ਜਾਣ, ਉਦੋਂ ਸਿਰਫ ਇੱਕ ਗੁਰੂ ਰਾਮਦਾਸ ਦਾ ਘਰ ਬਚਦਾ ਵਾ, ਜਿਹਦੇ ਅੱਗੇ ਮੈਂ ਹਮੇਸ਼ਾ ਝੋਲੀ ਅੱਡ ਲੈਣਾ ਜਾ ਕੇ। ਸਿਆਣੇ ਬੈਠੇ ਹੋ, ਤੁਹਾਡੇ ਕੋਲ ਤੇ ਧਰਤੀ ਏਡੀ ਪਵਿੱਤਰ ਆ, ਕਿਤੇ ਖਲੋਤੇ ਹੋਵੋ ਗੁਰੂ ਰਾਮਦਾਸ ਦੇ ਘਰ ਨੂੰ ਮੂੰਹ ਕਰਕੇ ਤੇ ਝੋਲੀ ਅੱਡ ਲਿਓ, ਕਦੀ ਹੋ ਨਹੀਂ ਸਕਦਾ ਉਸ ਝੋਲੀ ਦੇ ਵਿੱਚ ਖੈਰ ਪਵੇ ਨਾ, ਕਿਉਂਕਿ ਤੁਸੀਂ ਉਸ ਪਵਿੱਤਰ ਧਰਤੀ ਦੇ ਜੰਮੇ ਜਾਏ ਹੋ। ਮੈਂ ਪੂਰੀ ਦੁਨੀਆ ਘੁੰਮ ਕੇ ਵੇਖੀ, ਅਠਾਰਾਂ ਵੀਹ ਮੁਲਕ ਵੇਖ ਲਿਆ। ਤੁਹਾਡੇ 'ਚ ਕੋਈ ਫੌਜੀ ਵੀਰ ਬੈਠਾ ਹੋਵੇ, ਤੁਹਾਡੇ 'ਚ ਕੋਈ ਟਰੱਕ ਡਰਾਈਵਰ ਵੀਰ ਬੈਠਾ ਹੋਵੇ ਜਿਹੜਾ ਭਾਰਤ ਸਾਰੇ 'ਚ ਗਿਆ ਹੋਵੇ, ਤੁਹਾਨੂੰ ਕੋਈ ਪੁੱਛ ਲੇ ਨਾ ਵੀ ਕਿੱਥੋਂ ਆਏ ਹੋ, ਤੁਸੀਂ ਪਿੰਡ ਦੱਸੋ ਚਾਹ ਨਾਂ ਦੱਸੋ, ਬਸ ਇੰਨਾ ਕਹਿ ਦਿਓ ਵੀ ਅੰਮ੍ਰਿਤਸਰ ਏਰੀਏ 'ਚੋਂ ਆਏ ਆ। ਗਰੰਟੀ ਆ, ਪੁੱਛਣ ਵਾਲੇ ਬੰਦੇ ਦੇ ਇੱਕ ਵਾਰੀ ਹੱਥ ਜ਼ਰੂਰ ਜੁੜਦੇ ਆ, ਧੰਨ ਭਾਗ ਗੁਰੂ ਦੀ ਨਗਰੀ 'ਚੋਂ ਚੱਲ ਕੇ ਆਏ ਹੋ। ਕੋਈ ਨਹੀਂ ਕਹਿੰਦਾ ਧੰਨ ਭਾਗ ਕੈਨੇਡਾ 'ਚੋਂ ਆਏ ਜੇ, ਧੰਨ ਭਾਗ ਆਸਟ੍ਰੇਲੀਆ 'ਚੋਂ ਆਏ ਜੇ, ਧੰਨ ਭਾਗ ਅਮਰੀਕਾ 'ਚੋਂ ਆਏ ਜੇ, ਧੰਨ ਭਾਗ ਇੰਗਲੈਂਡ 'ਚੋਂ ਆਏ ਜੇ। ਦੁਨੀਆ ਤੇ ਇੱਕੋ ਇੱਕ ਮਾਣ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਨੂੰ ਆ। ਕਿਤੇ ਖਲੋ ਕੇ ਕਹਿ ਦਿਓ ਵੀ ਰਾਮਦਾਸ ਗੁਰੂ ਰਾਮਦਾਸ ਦੀ ਧਰਤੀ ਚੋਂ ਆਏ ਆ, ਲੋਕੀ ਕਹਿੰਦੇ ਧੰਨ ਭਾਗ ਗੁਰੂ ਦੀ ਨਗਰੀ ਚੋਂ ਚੱਲ ਕੇ ਜੇ। ਇੱਕ ਵਾਰ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦਾ ਧਿਆਨ ਧਰੋ ਤੇ ਹੱਥ ਜੋੜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ ਜੀ।
ਮਹਾਰਾਜਾ ਰਣਜੀਤ ਸਿੰਘ ਦਾ ਇਹ ਪੱਕਾ ਕਰਮ ਸੀ, ਜਦੋਂ ਉਹਦੀ ਸੋਚ ਜਵਾਬ ਦੇ ਜਾਵੇ, ਜਦੋਂ ਉਹਦਾ ਦਿਮਾਗ ਕੰਮ ਕਰਨੋਂ ਬੰਦ ਹੋ ਜਾਵੇ, ਉਦੋਂ ਪੰਜਾਬੀਆਂ ਦਾ ਬਾਦਸ਼ਾਹ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਵਿੱਚ ਪਹੁੰਚਦਾ ਹੁੰਦਾ ਸੀ। ਪੱਕਾ ਸੀ ਉਹਦਾ ਕਿ ਜਦੋਂ ਮੈਂ ਦਰਬਾਰ ਸਾਹਿਬ ਮੱਥਾ ਟੇਕਣ ਆ ਜਾਵਾਂ, ਮੈਨੂੰ ਕੋਈ ਸਰਕਾਰੀ ਕੰਮ ਨਾ ਦੱਸਿਆ ਜਾਵੇ ਵੀ ਆਹ ਕਰਨਾ, ਆਹ ਕਰਨਾ, ਆਹ ਕਰਨਾ, ਕਿਉਂਕਿ ਗੁਰੂ ਰਾਮਦਾਸ ਦੇ ਘਰ 'ਚ ਮੈਂ ਬਾਦਸ਼ਾਹ ਬਣ ਕੇ ਨਹੀਂ, ਗੁਰੂ ਰਾਮਦਾਸ ਦੇ ਘਰ 'ਚ ਮੈਂ ਉਹਦੇ ਦਰ ਘਰ ਦਾ ਕੂਕਰ ਬਣ ਕੇ ਆਉਣਾ ਹਾਂ। ਚਲੋ ਗੁਰੂ ਰਾਮਦਾਸ ਦੇ ਘਰ ਦੀ ਤੇ ਬੜੀ ਦੂਰ ਦੀ ਗੱਲ, ਜਦੋਂ ਅਸੀਂ ਆਮ ਗੁਰਦੁਆਰਿਆਂ 'ਚ ਵੀ ਜਾਂਦੇ ਹਾਂ, ਜਿਹੜਾ ਬੰਦਾ ਇੱਥੇ ਵੀ ਆ ਕੇ ਆਖੇ ਜੀ ਮੈਂ ਵੀ ਆਈ ਪੀ ਹਾਂ, ਮੈਂ ਵੀ ਆਈ ਪੀ ਹਾਂ, ਮੈਂ ਵੀ ਆਈ ਪੀ ਹਾਂ, ਉਸ ਪਿਓ ਦੇ ਸਾਹਮਣੇ ਦੁਨੀਆ ਦਾ ਕੋਈ ਬੰਦਾ ਵੀ ਆਈ ਪੀ ਨਹੀਂ ਆ। ਇੱਥੇ ਬਹਿਣਾ ਵਾ ਤੇ ਧੌਣ ਵਿੱਚੋਂ ਹੰਕਾਰ ਦਾ ਕਿੱਲਾ ਕੱਢ ਕੇ ਬਹਿਣਾ ਵਾ। ਇੱਥੇ ਕੋਈ ਲੀਡਰ ਨਹੀਂ ਆ, ਇੱਥੇ ਕੋਈ ਪੰਚ ਸਰਪੰਚ ਨਹੀਂ ਆ, ਕੋਈ ਵੱਡਾ ਜਿੱਡਾ ਮਰਜ਼ੀ ਬਿਜ਼ਨਸਮੈਨ ਹੋਵੇ, ਜਦੋਂ ਆਹ ਭਾਵਨਾ ਲੈ ਕੇ ਇੱਥੇ ਬਹੋਗੇ ਤੇ ਮਹਾਂਪੁਰਖਾਂ ਦੇ ਦਰਬਾਰ ਚੋਂ ਕਦੀ ਵੀ ਝੋਲੀ ਖਾਲੀ ਨਹੀਂ ਲੈ ਕੇ ਜਾਓਗੇ, ਹਮੇਸ਼ਾ ਬਰਕਤਾਂ ਨਾਲ ਜੇਬਾਂ ਭਰ ਕੇ ਖੜੋਗੇ। ਗੱਲ ਇੱਥੇ ਮੁੱਕਣੀ ਆ। ਜੇ ਬੰਦਾ ਇੱਥੇ ਆ ਕੇ ਵੀ ਆਖੇ ਜੀ ਮੈਂ ਵੀ ਆਈ ਪੀ ਆ, ਮੈਂ ਵੀ ਆਈ ਪੀ ਆ, ਮੈਂ ਫਲਾਣਾ ਵਾਂ, ਮੈਂ ਫਲਾਣਾ ਵਾਂ, ਮੈਂ ਫਲਾਣਾ ਵਾਂ, ਲੇਬਲ ਲਾਉਣ ਲੱਗਿਆ ਇੱਕ ਮਿੰਟ ਲਾਉਂਦਾ ਬਾਪੂ। ਬੜਿਆਂ ਦੇ ਲੇਬਲ ਲੱਗੇ, ਬੜਿਆਂ ਦੇ ਲੇਬਲ ਲਾ ਦਿੱਤੇ ਉਹਨੇ। ਪੰਜਾਬੀਆਂ ਦਾ ਬਾਦਸ਼ਾਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪਹੁੰਚਿਆ ਦਰਬਾਰ ਸਾਹਿਬ। ਪਰਕਰਮਾ 'ਚ ਤੁਰਿਆ ਜਾਂਦਾ ਹੈ, ਤੁਰਿਆ ਜਾਂਦਾ ਹੈ, ਪਰਕਰਮਾ ਕੀਤੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪੁਲ ਤੇ ਆਇਆ। ਉਹਦੇ ਹੱਥ 'ਚ ਕੜਾਹ ਪ੍ਰਸ਼ਾਦ, ਉਹਦਾ ਗਲ 'ਚ ਪਿਆ ਪੱਲਾ, ਉਹਦਾ ਝੁਕਿਆ ਸੀਸ, ਉਹਦੇ ਜੁੜੇ ਹੱਥ, ਅੱਖਾਂ 'ਚ ਮੋਟੇ-ਮੋਟੇ ਹੰਝੂ। ਪੰਜਾਬੀਆਂ ਦਾ ਬਾਦਸ਼ਾਹ ਪਹੁੰਚਿਆ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਬਾਰ ਦੇ ਅੰਦਰ। ਉਹਨੇ ਆਪਣੀ ਜ਼ੁਬਾਨ ਤੋਂ ਪਹਿਲਾ ਸ਼ਬਦ ਵਰਤਿਆ, ਉਹ ਕਹਿੰਦਾ ਡਿੱਠੇ ਸਭੇ ਥਾਮ ਨਹੀਂ ਤੁਧ ਜੇਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਆਓ ਸੁਣੋ, ਪੰਜਾਬੀਆਂ ਦਾ ਬਾਦਸ਼ਾਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਮੁਲਤਾਨ ਵਿੱਚ ਸਿੰਘਾਂ ਦੀ ਹਾਰ ਹੋ ਰਹੀ ਆ। ਉਸ ਹਾਰ ਤੋਂ ਬਾਅਦ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਅੰਦਰ ਜਾ ਕੇ ਜਿਵੇਂ ਝੋਲੀ ਅੱਡਦਾ ਏ, ਜੋ ਕੁਝ ਉਹਨੇ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚੋਂ ਮੰਗਿਆ, ਢਾਡੀ ਸਿੰਘ ਤੁਹਾਡੇ ਚਰਨਾਂ ਦੇ ਅੰਦਰ ਕਿਉਂ ਬਣੇ ਕਰਦੇ।
ਹੱਥ ਬੰਨ ਸ਼ੇਰ ਪੰਜਾਬ ਨੇ ਅਰਦਾਸ ਗੁਜ਼ਾਰੀ। ਹੱਥ ਬੰਨ ਸ਼ੇਰ ਪੰਜਾਬ ਨੇ।
ਅਰਦਾਸ ਗੁਜ਼ਾਰੀ। ਜੀ ਹਾਂ ਅਪਰਾਧੀ
ਗੁਨਾਹਗਾਰ ਮੂਰਖ ਹੰਕਾਰੀ।
ਪਰ ਤੂੰ ਬਖਸ਼ਣਹਾਰ ਹੈ
ਗੁਰ ਪਰ ਉਪਕਾਰੀ।
ਤੂੰ ਕੰਗਲੇ
ਕਰਦਾ ਹੈ ਬਾਦਸ਼ਾਹ ਸ਼ਾਹ ਕਰੇ ਭਿਖਾਰੀ।
ਤੂੰ ਸ਼ਾਹੀ ਬਖਸ਼ੀ
ਪੰਥ ਨੂੰ ਸਿੰਘਾ ਸਰਦਾਰੀ,
ਤੇ ਮੈਨੂੰ
ਬਖਸ਼ੀ ਪੰਥ ਦੀ ਹੁਣ ਸੇਵਾਦਾਰੀ।
ਮੇਰਾ ਸੇਵਾ
ਕਰਨਾ ਧਰਮ ਹੈ ਜਿਤ ਦਾਤ ਤੁਮਾਰੀ।
ਅੱਜ ਸਿੰਘਾਂ ਨੂੰ
ਮੁਲਤਾਨ ਵਿੱਚ ਪਈ ਔਕੜ ਭਾਰੀ।
ਹੁਣ ਕੌਣ ਸਹਾਈ ਆਪ ਬਿਨ ਸਤਿਗੁਰ ਨਿਰੰਕਾਰੀ।
ਆਪ ਬਿਨ ਸਤਿਗੁਰ ਨਿਰੰਕਾਰੀ, ਦਾਸ ਦੀ ਤੈ ਪਿਆ ਦਵਾਰੀ।
ਪ੍ਰਭ ਲੱਜਿਆ ਰੱਖ ਲੋ, ਪ੍ਰਭ ਲੱਜਿਆ ਰੱਖ ਲੋ ਦਾਸ ਦੀ।
ਲੱਜਿਆ ਰੱਖ ਲੋ ਦਾਸ ਦੀ ਟੈ ਪਿਆ ਦਵਾਰੀ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਚੜ੍ਹਦੀ ਕਲਾ, ਸਰਬੱਤ ਦਾ ਭਲਾ।